ਜੋ ਹੁਕਮ ਹੋਇਆ ਸੀ ਉਹ ਸਿਵਾਮਾ ਪੂਰਨੁਗਿਆ ਕਾਲਪੁਰਖ ਦਾ ਮੈਂ ਸ਼ੁਕਰਾਨਾ ਕਰਦਾ ਗੁਰੂ ਸਾਹਿਬ ਦਾ ਨਿਸ਼ਾਨਾ ਸਾਧ ਰਹੇ ਨਹੀਂ ਉਹਨਾਂ ਦਾ ਕਹਿਣਾ ਕਿ ਨਰੈਨ ਸਿੰਘ ਚੋੜੇ ਹੋਣਾ ਨੇ ਠੀਕ ਕੀਤਾ ਉਹਨਾਂ ਦੀਆਂ ਭਾਵਨਾਵਾਂ ਸੀਗੀਆਂ ਜਿਹੜੀ ਗੋਲੀ ਚੱਲੀ ਚਲੋ ਜਿੰਨੇ ਇਹਨੂੰ ਠੀਕ ਹੈ ਨਾ ਠੀਕ ਹੋਵੇ ਗੁਰੂ ਰਾਮਦਾਸ ਦੇ ਦਰਬਾਰ ਦੇ ਵਿੱਚ ਸਭ ਕੁਝ ਹੋਇਆ ਤੇ ਗੁਰੂ ਨੇ ਹੱਥ ਦੇ ਕੇ ਰੱਖਿਆ ਇਸ ਕਰਕੇ ਇਹ ਮੈਂ ਸਮਝਦਾ ਬੜੀ ਵੱਡੀ ਕਲਾ ਗੁਰੂ ਰਾਮਦਾਸ ਜੀ ਦੀ ਵਰਤੀ ਆ ਗੁਰੂ ਜਾਨੀ ਜਾਨਾ ਆਪਣੇ ਆਪ ਕੁਦਰਤ ਦਾ ਇਨਸਾਫ ਹੁੰਦਾ ਹੀ ਹੈ ਦੇਖੋ ਸ਼੍ਰੋਮਣੀ ਅਕਾਲੀ ਦਲ ਤਾਂ ਜਿਹੜਾ ਸਮਰਪਿਤ ਰਿਹਾ ਹਮੇਸ਼ਾ ਹੀ ਗੁਰੂ ਘਰਾਂ ਨੂੰ ਅਕਾਲ ਪੁਰਖ ਸਾਹਿਬ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੇ ਜੁਮੇ ਜੋ ਸੇਵਾ ਲੱਗੀ ਸੀ ਅਸੀਂ ਪੂਰੀ ਸ਼ਰਧਾ ਨਾਲ ਨਤਮਸਤਕ ਹੋ ਕੇ ਨਮ ਜਾਈ ਅੱਜ ਸੁਖਵੀਰ ਸਿੰਘ ਬਾਦਲ ਜੋ ਸ਼੍ਰੀ ਕਾਲ ਤਖਤ ਸਾਹਿਬ ਤੇ ਆ ਕੇ ਉਹਨਾਂ ਵੱਲੋਂ ਅਰਦਾਸ ਕੀਤੀ ਗਿਆ ਤੇ ਸਾਡੇ ਨਾਲ ਦਲਜੀਤ ਸਿੰਘ ਚੀਮਾ ਜੀ ਮਜੂਨੇ ਚੀਮਾ ਸਾਹਿਬ ਅੱਜ ਆਪਣੀਆਂ ਸਜਾਵਾਂ ਵੀ ਪੁੱਗਤ ਲੀਆਂ ਨੇ ਜੋ ਸ਼੍ਰੀ ਕਾਲ ਤਖਤ ਸਾਹਿਬ ਤੋਂ ਲਗੀਆਂ ਸੀਗਾ ਤੇ ਅਰਦਾਸ ਵੀ ਹੋ ਚੁੱਕਿਆ ਹੁਣ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਕਾਲdal ਕਿੱਥੇ ਸਟੈਂਡ ਕਰੇਗਾ ਦੇਖੋ ਹੁਣ ਅਸੀਂ ਮਿਹਨਤਾਂ ਕੰਮ ਸੇਵਾ ਦੀ ਸਭ ਤੋਂ ਵੱਡੀ ਪਹਿਲ ਸੀ ਜੋ ਹੁਕਮ ਹੋਇਆ ਸੀ ਉਹ ਸੇਵਾਵਾਂ ਪੂਰਨ ਹੋਈਆਂ ਕਾਲਪੁਰਖ ਦਾ ਮੈਂ ਸ਼ੁਕਰਾਨਾ ਕਰਦਾ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਬਾਕੀ ਹੁਣ ਅਸੀਂ ਜਾ ਕੇ ਮੀਟਿੰਗ ਕਰਕੇ ਤੇ ਸਾਰੀ ਅਗਲੀ ਜਿਹੜੀ ਵਿਉਂਤਪੰਦੀ ਆ ਉਹ ਨਾਲੇ ਸਮਝਦੀ ਉਹ ਹੁਣ ਨਵੇਂ ਸਿਰੇ ਤੋਂ ਸ਼ੁਰੂ ਕਰਾਂਗੇ ਉਹ ਫਿਰ ਜੇਜੂ ਕੋਈ ਫੈਸਲਾ ਹੋਏਗਾ ਉਹ ਤੁਹਾਡੇ ਨਾਲ ਵੀ ਸਾਂਝਾ ਕਰਾਂਗੇ ਵਿਰੋਧੀ ਜਿਹੜੇ ਨੇ ਉਹ ਲਗਾਤਾਰ ਨਿਸ਼ਾਨਾ ਸਾਥ ਰਹੇ ਨੇ ਉਹਨਾਂ ਦਾ ਕਹਿਣਾ ਕਿ ਨਾਰਾਇਣ ਸਿੰਘ ਚੋੜੇ ਹੋਣਾ ਨੇ ਠੀਕ ਕੀਤਾ ਉਹਨਾਂ ਦੀਆਂ ਭਾਵਨਾਵਾਂ ਸੀਗੀਆਂ ਜਿਹੜੀ ਗੋਲੀ ਚੱਲੀ ਚਲੋ ਜਿੰਨੇ ਇਹਨੂੰ ਠੀਕ ਕਹਿੰਦਾ ਠੀਕ ਕਵੇ ਗੁਰੂ ਰਾਮਦਾਸ ਦੇ ਦਰਬਾਰ ਦੇ ਵਿੱਚ ਸਭ ਕੁਝ ਹੋਇਆ ਤੇ ਗੁਰੂ ਨੇ ਹੱਥ ਦੇ ਕੇ ਰੱਖਿਆ ਇਸ ਕਰਕੇ ਇਹ ਮੈਂ ਸਮਝਦਾ ਬੜੀ ਵੱਡੀ ਕਲਾ ਗੁਰੂ ਰਾਮਦਾਸ ਜੀ ਦੀ ਵਰਤੀ ਆ ਗੁਰੂ ਜਾਨੀ ਜਾਨ ਆਪਣੇ ਆਪ ਕੁਦਰਤ ਦਾ ਇਨਸਾਫ ਹੁੰਦਾ ਹੀ ਆ ਇਸ ਕਰਕੇ ਜਿਹੜਾ ਕੋਈ ਕਹੀ ਦਿੰਦਾ ਆ ਉਹ ਆਪਣੀ ਪੋਜੀਸ਼ਨ ਲੈਣੇ ਦੋ ਕਰਨ ਦੇ ਨਾਲ ਨਾਲ ਇਸ ਤੀਫਿਆਂ ਦੀ ਗੱਲ ਹੋਈ ਸੀ ਕਿ ਇਸ ਤੀਫੇ ਪ੍ਰਮਾਣ ਕੀਤੇ ਜਾਣਗੇ ਤਾਂ ਇਸ ਤੀਫਿਆਂ ਦੀ ਕਿੱਥੋਂ ਤੱਕ ਉਹਨਾਂ ਸੀ ਟਾਈਮ ਲਿਆ ਸੀ ਵੀ ਦਿੰਦਾ ਉਹ ਫਿਰ ਜਿਹੜੀ ਆ ਭੁੰਦਰ ਸਾਹਿਬ ਵਰਕਿੰਗ ਪ੍ਰਧਾਨ ਨੇ ਉਹ ਜਦੋਂ ਵਰਕਿੰਗ ਕਮੇਟੀ ਦੀ ਮੀਟਿੰਗ ਹੁੰਦੀ ਆ ਉਹ ਵਰਕਿੰਗ ਕਮੇਟੀ ਨੇ ਫੈਸਲਾ ਲੈਣਾ ਉਹਦੇ ਉੱਤੇ ਮੈਂ ਅੱਜ ਕੋਈ ਕਮੈਂਟ ਨਹੀਂ ਕਰ ਸਕਦਾ ਤੁਹਾਨੂੰ ਲੱਗਦਾ ਆਣ ਵਾਲੇ ਸਮੇਂ 'ਚ ਸ਼ਰਮਣੀ ਅਕਾਲੀ ਦਲ ਦਾ ਕਰਤਾਰ ਫੇਰ ਤੋਂ ਇੱਕ ਵਾਰੀ ਉਸੇ ਲਈ ਹਾਂ ਤੇ ਹੋਊਗਾ ਦੇਖੋ ਸ਼ਰਮਣੀ ਅਕਾਲੀ ਦਲ ਤਾਂ ਜਿਹੜਾ ਸਮਰਪਿਤ ਰਿਹਾ ਹਮੇਸ਼ਾ ਹੀ ਗੁਰੂ ਘਰਾਂ ਨੂੰ ਅਕਾਲ ਪੁਰਖ ਸਾਹਿਬ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੇ ਜੁम्मे ਜੋ ਸੇਵਾ ਲੱਗੀ ਸੀ ਅਸੀਂ ਪੂਰੀ ਸ਼ਰਧਾ ਨਾਲ ਨਤਮਸਤਕ ਹੋ ਕੇ ਨবাই ਅਸੀਂ ਅੱਗੇ ਤੋਂ ਵੀ ਗੁਰੂ ਮਹਾਰਾਜ ਤੋਂ ਸੇਧ ਲੈ ਕੇ ਮਾਨਵਤਾ ਦੀ ਸੇਵਾ ਵਾਸਤੇ ਸਰਬੱਤ ਦੇ ਭਲੇ ਵਾਸਤੇ ਸਾਂਝੀ ਮਾਲਤਾ ਵਾਸਤੇ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਚੱਲਦੇ ਰਹਿਣਾ ਪੁਲਸ ਦੀ ਕਾਰਵਾਈ ਤੋਂ ਸੰਤੁਸ਼ਟੋ ਸ਼੍ਰੋਮਣੀ ਅਕਾਲੀ ਦਲ ਸੰਤੁਸ਼ਟ ਹੈ ਜੋ ਪਹਿਲਾਂ ਤੁਸੀਂ ਦੱਸੋ ਤੁਸੀਂ ਸੰਤੁਸ਼ਟ ਹੋ ਤੁਸੀਂ ਸਾਰਾ ਕੁਝ ਦਿਖਾਇਆ ਤੇ ਸਟੇਟਮੈਂਟ ਮੁੱਖ ਮੰਤਰੀ ਸਾਹਿਬ ਦੀ ਕੀ ਹੈ ਇਤੋਂ ਸੰਤੁਸ਼ਟੀ ਵਾਲੀ ਕਿਹੜੀ ਗੱਲ ਜੀ ਮਾਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਐ ਸੰਨ ਦਲਜੀਤ ਸਿੰਘ ਚੀਵਾ ਜੀ ਤਾਂ ਖੁਣ ਕੇ ਗੱਲਬਾਤ ਉਹਨਾਂ ਵੱਲੋਂ ਵੀ ਕੀਤੀ ਗਈ ਆ ਤਾਂ ਸ਼ਰਮਣੀ ਅਕਾਲੀ ਦਲ ਦੇ ਕਰਤਾਰ ਦੀ ਜੇ ਗੱਲ ਕਰ ਲਈ ਉਸ ਦੇ ਲੀਹਾਂ ਦੀ ਗੱਲ ਕਰ ਲਈ ਫਿਰ ਤਾਂ ਉਹਨਾਂ ਦਾ ਇਹੀ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਰਮਣੀ ਅਕਾਲੀ ਦਲ ਉਸ ਸੇ ਲੀਹਾਂ ਦੇ ਉੱਤੇ ਆ ਕੇ ਸਟੈਂਡ ਹੋਏਗਾ ਜਿੱਥੇ ਪਹਿਲਾਂ ਸੀਗਾ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਲਕਸ਼ਾ ਸੁਨਗ ਜਗਬਾਨੀ ਟੀਵੀ ਸ਼੍ਰੀਮਨ